ਉਹ ਬਾਬੇ ਤੂੰ ਨਜ਼ਰ ਬਾਹਰ ਕਰੋ ਕਿਹੜਾ ਤੇ ਮੇਰੀਆਂ ਸਗੋਂ ਜ਼ਰੂਰਤਾਂ ਪੂਰੀਆਂ ਨੇ। ਉਹ ਲੋਕੀ ਤੱਕਦੇ ਅਵਗੁਣਾ ਮੇਰੇ, ਪੀਰਾਂ ਮੈਂ ਤੱਕਦਾ ਰਹੇ ਨੇ।
ਕੱਲੀਆਂ ਤੋਂ ਆਈ ਉਹ ਸਾਬਰ ਪਿਆ ਨੇ ਮੋਹਰ ਲਗਾ। ਮੁਹੰਮਦ ਵੀ
ਲੈ ਕੇ ਘੁੰਗਰੂਆਂ ਵਾਲਾ ਤੇਰੇ ਦਰ ਆਵਾਂ ਪੀਰ ਜੀ। ਲੈ ਕੇ ਘੁੰਗਰੂਆਂ ਵਾਲਾ ਤੇਰੇ ਦਰ ਆਵਾਂ ਪੀਰ ਜੀ।
ਲੈ ਕੇ ਘੁੰਗਰੂਆਂ ਵਾਲਾ ਤੇਰੇ ਦਰ ਆਵਾਂ ਪੀਰ ਜੀ।
ਲਾਲਾ ਵਾਲਿਆ ਪੀਰਾਂ ਵਾਲਿਆ,
ਮੇਰਾ ਵਾਲਿਆ,
ਮੇਰਾ ਵਾਲਿਆ,
ਵਾਲਿਆ
ਤੇਰੇ ਦਰ ਉੱਤੇ, ਤੇਰੇ ਦਰ ਉੱਤੇ, ਤੇਰੇ ਉੱਤੇ ਸੀਸ ਝੁਕਾਵਾਂ ਲੈ ਕੇ ਪੀਰਾ ਆਵਾਂ ਆਵਾਂ ਹਰ ਸਾਲ, ਆਵਾਂ ਹਰ ਸਾਲ।
ਤੇਰੇ ਨਾਮ ਦੀ ਮੇਰੇ ਸੋਹਣਿਆ ਪੀਰਾ, ਮੇਰੇ ਸੋਹਣਿਆ ਪੀਰਾ।
ਨਾਮ ਤੇਰੇ ਦੀ ਚਾਦਰ ਚੜਾ ਕੇ,
ਚਾਦਰ ਚੜਾ ਕੇ,
ਨਾਮ ਤੇਰੇ ਦੀ ਚਾਦਰ ਚੜਾਵਾ,
ਨਾਮ ਤੇਰੇ ਦੀ
ਪੀਰਾ
ਧੰਨ ਸੱਚੀ ਸਰਕਾਰ ਦੀ ਬੜੀ ਸਿੱਖ ਸੁਣੀ ਦਰਬਾਰ ਦੀ। ਦਾਨੀ ਜੱਟੀ ਦਰ ਤੇ ਆਈ ਪੀਰੋ ਪੀਰ ਪੁਕਾਰਦੀ, ਦਾਨੀ ਜੱਟੀ ਪੀਰ ਪੁਕਾਰਿਆ। ਤੇਰੇ ਰੋਜੇ ਦੀਵਾ ਬਾਲਿਆ, ਗੁਰੂ ਗੌਰੀ ਸੁੰਦਰ ਕੱਪੀ ਵਾਲਿਆ। ਤੇਰੇ ਨਾਮ ਨੂੰ ਮਿਲੇ ਕਲਿਆਣਾ, ਤੇਰੀ ਜੀਵੇ ਬੀਬੀ ਮੀਆਂ ਜੀਵੇ ਰਾਣਾ। ਪਾਸ ਖਲੋ ਕੇ ਕੱਪੀ ਨੂੰ ਧੋ ਕੇ ਸਭ ਸੰਗਤਾਂ ਦਾ ਬੇੜਾ ਬੰਨੇ ਲਾਉਣਾ। ਮੇਰੀਆਂ ਮੰਨ ਫਰਿਆਦਾਂ ਦੇਵੀਂ ਦੁੱਖਾਂ ਸੁੱਖਾਂ ਦੀਆਂ ਦਾਤਾਂ। ਤੇਰੇ ਦਰਸ਼ਨਾਂ ਦੀ ਮਹਿਤਾਜ ਪੀਰਾਂ ਵਲੀ ਕਰਦੇ ਭਲੀ, ਤੇਰੀ ਸੰਗਤ ਖੜੀ। ਆਓ ਪ੍ਰਤੱਖ ਰੱਖੋ ਸਿਰ ਤੇ ਮਿਹਰ ਭਰਿਆ ਹੱਥ, ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਲੱਖਾਂ ਦੇ ਦਾਤਿਆ। ਬਾਬਾ ਖੰਡੇ ਸ਼ਾਹ ਜੀ, ਜੋ ਤੁਹਾਡੇ ਝੰਡੇ ਦੀ ਰਸਮ ਕੀਤੀ ਬੱਚਿਆਂ ਨੇ, ਇਹਨਾਂ ਦੇ ਦਇਆ ਭਰਿਆ ਹੱਥ ਰੱਖਣਾ। ਜਿੰਨੀਆਂ ਵੀ ਸੰਗਤਾਂ ਤੁਹਾਡੇ ਚਰਨਾਂ 'ਚ ਝੁਕੀਆਂ ਨੇ, ਇਹਨਾਂ ਸਾਰੀਆਂ ਸੰਗਤਾਂ ਤੇ ਕਿਰਪਾ ਭਰਿਆ ਹੱਥ ਰੱਖਣਾ। ਜਿਹੜੇ ਖਜ਼ਾਨਿਆਂ 'ਚੋਂ ਮਾਇਆ ਆਉਂਦੀ ਆ, ਉਹ ਖਜ਼ਾਨੇ ਭਰੇ ਰੱਖਣੇ। ਜਿਹੜੇ ਖਜ਼ਾਨਿਆਂ 'ਚੋਂ ਰਸਤਾਂ ਆਈਆਂ ਨੇ।
ਪਿੰਡ ਅਠਵਾਲ ਦੀ ਜਿੰਨੀ ਵੀ ਸੰਗਤ ਆਈ ਹੈ ਔਰ ਭਰਾ ਇੱਥੇ ਪਹੁੰਚੇ ਨੇ ਮੇਲੇ ਦੇ ਵਿੱਚ, ਉਹ ਸਾਰਿਆਂ ਨੂੰ ਬਹੁਤ ਬਹੁਤ ਮੇਲੇ ਦੀਆਂ ਵਧਾਈਆਂ ਤੇ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ। ਬਸ ਚੰਦ ਮਿੰਟਾਂ ਦੇ ਵਿੱਚ ਹਰ ਕਲਾਕਾਰ ਆ ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਉਹਨਾਂ ਨੇ ਤੁਹਾਡੇ ਕੁਝ ਮਿੰਟਾਂ ਦੇ ਵਿੱਚ ਹੀ ਸਨਮੁਖ ਹੋ ਜਾਣਾ। ਜੋ ਇਹ ਮੇਲਾ ਹੈ, ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ। ਔਰ ਇਹ ਮੇਲਾ ਜਿਹੜਾ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਜਿਹੜਾ ਵਾ, ਪਹਿਲੋਂ ਮੌਸਮ ਖਰਾਬ ਹੋਣ ਕਰਕੇ ਕਬੱਡੀ ਵਾਸਤੇ ਵੀ ਕੱਲ ਜ਼ਮੀਨ ਵਾਹੀ ਸੀ, ਪਰ ਉਹ ਬਰਸਾਤ ਹੋਣ ਕਰਕੇ ਉਹ ਕੰਮ ਨਹੀਂ ਬਣ ਸਕਿਆ। ਸੋ ਸਾਰੀ ਸੰਗਤਾਂ ਆਈਆਂ ਦਾ ਗ੍ਰਾਮ ਪੰਚਾਇਤ ਆਠਵਾਲ ਵੱਲੋਂ ਧੰਨਵਾਦ। ਔਰ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਵੇਟਰ ਵੀਰ ਆਏ ਆ, ਉਹ ਜ਼ਰੂਰ ਮੈਨੂੰ ਮਿਲਣ। ਇੱਕ ਤੇ ਉਹਨਾਂ ਦੀ ਮੈਂ ਵੀ ਸੇਵਾ ਕਰਾਂ ਤੇ ਨਾਲ ਉਹ ਬਰਤਨਾਂ ਦੀ ਵੀ ਸੇਵਾ ਕਰਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਸੇਵਾ ਇੱਕ ਵਾਰੀ ਫੇਰ ਸਾਰਿਆਂ ਨੇ ਬੇਨਤੀ ਕਰਦੇ।
ਦੂਸਰੇ ਪਿਆਰ ਸੋਹਣਿਆ ਤਾਂ ਹੁੰਦੇ ਤੇਰਾ ਡੇਰਾ ਵੇ, ਮੇਰੇ ਲਈ ਹੁਣ ਲੱਭਦਾ ਫਿਰਦਾ, ਮੇਰੇ ਲਈ ਹੁਣ ਲੱਭਦਾ ਫਿਰਦਾ ਬਾਪੂ ਰਿਸ਼ਤਾ ਮੇਰਾ। ਵੇ ਹੀਰ ਰਾਂਝੇ ਨਾਲ ਕਰ ਗਈ ਮਾੜੀ, ਹੀਰ ਰਾਂਝੇ ਨਾਲ ਕਰ ਗਈ ਮਾੜੀ। ਆਜ ਤੂੰ ਨਾ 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 ਵਰਗੀ ਰਾਜਪੂਤ ਬਗਾਨਾ ਵੇ ਕਰ ਗਈ।
ਨੀ ਕਿਹੜਾ ਜੱਟ ਦੀ ਮੰਗ ਵਿਆਲੂ, ਨੀ ਕਿਹੜਾ ਜੱਟ ਦੀ ਮੰਗ ਵਿਆਲੂ, ਕਿਉਂ ਹੌਲਾ ਦਿਲ ਕਰਦੀ ਨੀ? ਨੀ ਲੈਂਦਾ ਜੱਟ ਨਜ਼ਾਰੇ, ਲੈਂਦਾ ਜੱਟ ਨਜ਼ਾਰੇ, ਲੈਂਦਾ ਜੱਟ ਨਜ਼ਾਰੇ।
ਨੀ ਕਾਰ ਦੇ ਵਿੱਚ ਟਰਾਲਾ ਲਾ ਕੇ, ਨੀ ਮਹਿਫਲ ਯਾਰਾਂ ਨਾਲ ਸਜਾ ਕੇ, ਨੀ ਮਹਿਫਲ ਯਾਰਾਂ ਨਾਲ ਸਜਾ ਕੇ। ਕਿਉਂ ਤੂੰ ਲੱਗ ਗਈ ਮਾਰਨ ਤਾਨੇ ਨੀ ਸੇ, ਕਿਉਂ ਤੂੰ ਲੱਗ ਗਈ ਮਾਰਨ ਤਾਨੇ ਨੀ ਸੇਮਾ ਤਲਵੰਡੀ ਜਾਨੇ। ਪਿੰਡੋਂ ਤੁਰਿਆ ਜਦੋਂ ਰਕਾਨੇ, ਪਿੰਡੋਂ ਤੁਰਿਆ ਜਦੋਂ ਰਕਾਨੇ, ਹਿੱਕ ਤੇ ਪੱਥਰ ਧਰ ਕੇ ਚੱਲਿਆ ਵੈਨਕੂਵਰ ਨੂੰ ਗੱਡੀ, ਚੱਲਿਆ ਵੈਨਕੂਵਰ ਨੂੰ ਗੱਡੀ ਕੈਲਗਰੀ ਤੋਂ ਭਰ ਕੇ।
ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਤਸ਼ਰੀਫ ਫਰਮਾ ਨੇ ਪ੍ਰਸ਼ਾਸਨ ਤੋਂ।
ਕਿਸਮਤ ਵਾਲਾ ਮੈਂ ਆਪਣੇ ਆਪ ਨੂੰ ਸਮਝਦਾ ਪਿਆ ਹਾਂ ਜੀ। ਲਾਸਟ ਈਅਰ ਵੀ ਇੱਥੇ ਪਹੁੰਚਿਆ ਸੀ ਤੇ ਦਰਸ਼ਨ ਨਹੀਂ ਹੋ ਪਾਏ, ਮੱਥਾ ਨਹੀਂ ਟੇਕ ਪਾਇਆ, ਔਰ ਅੱਜ ਇੱਥੇ ਮੱਥਾ ਵੀ ਟੇਕਿਆ ਗਿਆ ਤੇ ਤੁਹਾਡੇ ਪਵਿੱਤਰ ਆਤਮਾਵਾਂ ਬੈਠੀਆਂ ਨੇ, ਰੱਬੀ ਰੂਹ ਬੈਠੀਆਂ ਨੇ, ਤੁਹਾਡੇ ਨਾਲ ਵੀ ਰੂਬਰੂ ਹੋਣ ਦਾ ਮੌਕਾ ਮਿਲਿਆ। ਤੇ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਨੇ ਪਹੁੰਚਣਾ ਸੀ, ਉਹਨਾਂ ਦੀ ਹਾਜ਼ਰੀ ਲਵਾਉਣ ਆਏ ਆ। ਤੇ ਸਾਡੇ ਨਾਲ ਮੇਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਪਹੁੰਚੀ ਹੈ ਔਰ ਉਹਦੇ ਨਾਲ ਨਾਲ ਐਸਐਚਓ ਸੇਖਵਾਂ ਸਰਦਾਰ ਹਰਜਿੰਦਰ ਸਿੰਘ ਹਰਜਿੰਦਰ ਜੀ ਪਹੁੰਚੇ ਨੇ। ਤੇ ਪਿੰਡ ਅਠਵਾਲ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਤੇ ਬੀਡੀਓ ਸਾਹਿਬ ਵੀ ਪਹੁੰਚੇ ਨੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਜੀ ਮੇਲੇ ਦੀ। ਪਰਮਾਤਮਾ ਜਿਹੜੇ ਵੀ ਤੁਹਾਡੇ ਰੁਕੇ ਕੰਮ ਆ ਜਲਦੀ ਪੂਰੇ ਕਰਨ ਤੇ ਜਿਹੜੇ ਵੀ ਕੋਈ ਗਲਤ ਸੰਗਤ ਚ ਪਏ ਆ ਵਾਪਸ ਆਪਣੇ ਘਰ ਨੂੰ ਮੁੜ ਕੇ ਆਉਣ, ਆਪਣਾ ਪਰਿਵਾਰ ਦਾ ਧਿਆਨ ਰੱਖਣ, ਕੰਮਾਂ 'ਚ ਪਰਮਾਤਮਾ ਵਾਧੇ ਪਾਵੇ ਤੇ ਤੁਹਾਡੇ ਰੁਕੇ ਕੰਮ ਜਿਹੜੇ ਆ ਪਰਮਾਤਮਾ ਜਲਦੀ ਤੋਂ ਜਲਦੀ ਸਫਲ ਕਰੇ। ਬਸ ਇਹੀ ਗੱਲਾਂ ਨਾਲ ਇੱਥੇ ਜਿਹੜੀ ਸਾਡੀ ਹਾਜ਼ਰੀ ਕਬੂਲ ਕਰਿਓ। ਧੰਨਵਾਦ ਜੀ। ਤੇ ਸਰਪੰਚ ਸਾਹਿਬ, ਬਹੁਤ ਬਹੁਤ ਵਧਾਈ ਆ। ਪਿਛੇ ਪਿਛਲੇ ਮੇਲੇ ਨਾਲੋਂ ਵੀ ਇਸ ਵਾਰ ਤੁਸੀਂ ਬਹੁਤ ਹੀ ਵਧੀਆ ਜਿਹੜਾ ਵਾ ਹਮੇਸ਼ਾ ਉਪਰਾਲਾ ਕਰਦੇ ਹੋ ਤੇ ਨਾਲ ਸਾਡਾ ਭਰਾ ਦੇਵੀਦਾਸ ਕਬੱਡੀ ਪਲੇਅਰ ਵੀ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜੀ।
ਖਿਡਾਰੀ ਉਹਨਾਂ ਦਾ ਮਾਣ ਸਨਮਾਨ ਹੈ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਔਰ ਸਰਪੰਚ ਸਾਹਿਬ ਵੱਲੋਂ, ਉਹਨਾਂ ਦੇ ਨਾਲ ਪੂਰੀ ਮੈਨੇਜਮੈਂਟ, ਪੂਰੀ ਪ੍ਰਬੰਧਕ ਕਮੇਟੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਜਿੰਨੀ ਸੰਗਤ ਬੈਠੀ ਹੋਵੇ, ਮੈਂ ਗੁਜ਼ਾਰਿਸ਼ ਕਰਾਂਗਾ ਖੁੱਲ ਕੇ ਜ਼ੋਰਦਾਰ ਤਾੜੀ ਲਗਾ ਦਿਆ ਕਰੋ ਜੀ, ਖੁੱਲ ਕੇ ਜ਼ੋਰਦਾਰ ਤਾੜੀ। ਬਹੁਤ ਬਹੁਤ ਧੰਨਵਾਦ।
ਬਣਦੇ ਮਾਣ ਸਨਮਾਨ ਜੋ ਨਾਲ ਨਾਲ ਤਕਸੀਮ ਕੀਤੇ ਜਾ ਰਹੇ ਨੇ ਹਰਜੀਤ ਕਮੇਟੀ ਵੱਲੋਂ ਜੀ, ਸਰਪੰਚ ਸਾਹਿਬ ਅਤੇ ਪੂਰੀ ਗ੍ਰਾਮ ਪੰਚਾਇਤ, ਸਾਡੇ ਟਿੱਕਾ ਬਾਜੀ, ਹੋਰ ਸਾਡੇ ਪਿਆਰੇ ਪਿਆਰੇ ਵੀਰ ਆ, ਗੁਜ਼ਾਰਿਸ਼ ਕਰਾਂਗੇ। ਕਬੱਡੀ ਟੂਰਨਾਮੈਂਟ ਪਿੰਡ ਆਠਵਾਲ ਪੂਰੇ ਪ੍ਰਬੰਧਕ ਕਮੇਟੀ ਵੱਲੋਂ ਜੋ ਬਣਦਾ ਮਾਣ ਸਨਮਾਨ ਉਹ ਦਿੱਤਾ ਜਾ ਰਿਹਾ ਹੈ। ਖੁੱਲ ਕੇ ਜ਼ੋਰਦਾਰ ਤਾੜੀ ਲਗਾ ਦਿਓ ਬਈ, ਕਰੋ ਬਈ। ਹਾਂ ਬਿਲਕੁਲ, ਜਿਨ੍ਹਾਂ ਨੇ ਕਹਿੰਦੇ ਪੰਜਾਬੀਅਤ ਦਾ ਨਾਮ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ, ਜਿੰਨੇ ਵੀ ਪਹੁੰਚੇ ਹੋਏ ਨੇ, ਖਿੱਚ ਮੇਰੀ ਫੋਟੋ। ਔਰ ਸਾਡੇ ਆਪਣੇ ਚੈਨਲ ਤੋਂ ਲਾਈਵ ਚੱਲ ਰਿਹਾ ਜੀ, ਇੱਕ ਵਾਰ ਫਿਰ ਬੇਨਤੀ ਕਰਾਂਗੇ ਕਿ ਸਾਡੇ ਚੈਨਲ ਹਾਂ।
ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦੇ ਛੋਟੇ ਬ੍ਰਦਰ ਅੰਮ੍ਰਿਤ ਕਲਸੀ ਜੀ, ਜਿਹੜੇ ਕਿ ਜਿੰਨੇ ਚਿਹਰੇ ਦੇ ਖੂਬਸੂਰਤ ਨੇ ਓਨੇ ਦਿਲ ਦੇ ਵੀ ਇਹ ਬਹੁਤ ਖੂਬਸੂਰਤ ਨੇ। ਸੋ ਮੇਲੇ ਤੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਗ੍ਰਾਮ ਪੰਚਾਇਤ ਵੱਲੋਂ, ਸਾਰੀ ਸੰਗਤ ਵੱਲੋਂ ਧੰਨਵਾਦ। ਨਾਲ ਇਹਨਾਂ ਦੇ ਸਰਦਾਰ ਹਰਜਿੰਦਰ ਸਿੰਘ ਜੀ, ਸਾਡੇ ਭਰਾ ਵੱਡੇ ਐਸ ਐਚ ਓ ਸਾਹਿਬ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਨਿੱਘਾ ਜੀ ਆਇਆਂ। ਇਹਨਾਂ ਦੇ ਨਾਲ ਹੀਰਾ ਭਲਵਾਨ ਦੇਵੀ ਦਾਸਪੁਰੀਆ, ਜਿਹਨੇ ਕਿ ਕਬੱਡੀ ਦੇ ਵਿੱਚ ਬੜਾ ਨਾਮ ਖੱਟਿਆ ਵਾ, ਉਹਨਾਂ ਨੂੰ ਵਿਸ਼ੇਸ਼ ਸਨਮਾਨਿਤ ਕੀਤਾ ਗਿਆ ਵਾ। ਸੋ ਜਿੰਨੀ ਕਲਸੀ ਸਾਹਿਬ ਦੀ ਟੀਮ ਆਈ ਆ, ਮੇਰੇ ਵੱਲੋਂ, ਦਾਸ ਵੱਲੋਂ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਸੋ ਐਮਐਲਏ ਸਾਹਿਬ ਨੇ ਆਪ ਆਉਣਾ, ਮੈਂ ਸਵੇਰੇ ਮਿਲ ਕੇ ਵੀ ਆਇਆ ਹਾਂ। ਮੈਂ ਸੰਗਤ ਨੂੰ ਵੀ ਦੱਸਿਆ ਕਿ ਉਹ ਉਹਨਾਂ ਨੂੰ ਜ਼ਰੂਰੀ ਜਾਣਾ ਪਿਆ ਕਿਸੇ ਕੰਮ, ਤਰਨ ਤਾਰਨ ਭੋਗ ਤੇ ਜਾਣਾ ਪਿਆ ਵਾ। ਸੋ ਇਸ ਕਰਕੇ ਹਾਜ਼ਰੀ ਜਿਹੜੀ ਆ ਸਾਡੇ ਇਹ ਵੀ ਐਮਐਲਏ ਨੇ, ਕਿਉਂਕਿ ਜਿੱਥੇ ਸ਼ਹਿਰੀ ਭਾਈ ਦਾ ਫੋਨ ਚੱਲਦਾ, ਉਹਦੇ ਨਾਲ ਨਾਲ ਅੰਮ੍ਰਿਤ ਵੀਰ ਦਾ ਫੋਨ ਜਿਹੜਾ ਵਾ ਜ਼ਿਆਦਾ ਸਖਤੀ ਨਾਲ ਚੱਲਦਾ। ਮੈਨੂੰ ਯਾਦ ਆ, ਮੈਂ ਗੱਡੀ ਜਾ ਰਿਹਾ ਸੀਗਾ ਤੇ ਕਿਸੇ ਨੇ ਟਰੱਕ ਫੜ ਲਿਆ। ਮੈਂ ਵੀਰ ਨੂੰ ਆਪਣੇ ਨੂੰ ਫੋਨ ਲਾਇਆ, ਮੈਂ ਕਿਹਾ ਯਾਰ ਟਰੱਕ ਫੜਿਆ ਗਿਆ ਵਾ। ਮੈਂ ਕਹਿੰਦਾ ਥਾਣੇਦਾਰ ਨੇ ਜਿਹਨੇ ਫੜਿਆ ਸੀਗਾ, ਉਹ ਕਹਿੰਦਾ ਮੈਂ ਖਾਲੀ ਵੀ ਕਰਾ ਕੇ ਆਉਣਾ ਵਾ, ਤੇ ਭਰਿਆ ਤੇ ਫੜ ਲਿਆ, ਖਾਲੀ ਵੀ ਕਰਾ ਦੇਣਾ ਭਰਾ, ਉਹਦਾ ਫੋਨ ਆ ਗਿਆ ਤੇ। ਸੋ ਮਾਣ ਆ ਤੁਹਾਡੇ ਤੇ। ਇਹਨਾਂ ਨਾਲ ਬੀਡੀਓ ਸਾਹਿਬ ਸਰਦਾਰ ਕੁਲਜਿੰਦਰ ਸਿੰਘ ਜੀ ਚਾਹਲ ਸਾਹਿਬ, ਜਿਨ੍ਹਾਂ ਦੇ ਬਦੌਲਤ ਇਸ ਨਗਰ ਦੇ ਵਿੱਚ ਐਮਐਲਏ ਸਾਹਿਬ ਦੀ ਰਹਿਨਮਾਈ ਹੇਠ ਜਿੰਨਾ ਵਿਕਾਸ ਦਾ ਕੰਮ ਚੱਲ ਰਿਹਾ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਬੀਡੀਓ ਸਾਹਿਬ ਦਾ। ਔਰ ਇਹਨਾਂ ਦੇ ਨਾਨਕੇ ਵੀ ਨੇ, ਇੱਥੇ ਇਹ ਬਹੁਤ ਪਿੰਡ ਨੂੰ ਪਿਆਰ ਕਰਦੇ ਆ ਜੀ। ਸੋ ਉਹਨਾਂ ਦੇ ਨਾਲ ਚਾਹਲ ਸਾਹਿਬ ਵੀ ਆਏ ਆ, ਚੇਅਰਮੈਨ ਸਾਹਿਬ, ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਸੋ ਐਦਾਂ ਤੁਹਾਡਾ ਸਹਿਯੋਗ ਮਿਲਦਾ ਰਹੇ ਤੇ ਜਿਹੜਾ ਮੇਲਾ ਵਾ ਛਿੰਝ ਦੀ ਤਰ੍ਹਾਂ ਲੱਗਿਆ ਕਰੂਗਾ। ਹੁਣ ਵੀ ਟੀਮਾਂ ਨੂੰ ਦਿੱਤੀ ਸਾਈ, ਜਿਹੜੀ ਕਿ ਉਹ ਬਾਰਿਸ਼ ਕਰਕੇ ਕਬੱਡੀ ਸੱਚੀ ਮੁੱਚੀ ਦਾ ਹੀਰਾ ਵਾ, ਇਹਨੂੰ ਮਾੜਾ ਜਿਹਾ ਕਹਿ ਦਈਏ ਤੇ ਉਸੇ ਵੇਲੇ ਹੀ ਪਲੇਅਰਾਂ ਦਾ ਇੰਤਜ਼ਾਮ ਮਿੰਟੋ ਮਿੰਟੀ ਕਰ ਦਿੰਦਾ ਵਾ, ਕਿਉਂਕਿ ਸਾਡੇ ਇਸ ਮੇਲੇ ਦੇ ਵਿੱਚ ਐਟ ਏ ਟਾਈਮ he player ਕਹਿਣੇ ਪੈਂਦੇ ਆ, ਕਿਉਂਕਿ ਇੱਥੇ ਬਾਰਿਸ਼ ਹੁੰਦੀ ਹੁੰਦੀ ਹੈ, ਕੋਈ ਸੁੱਕਾ ਲੰਘਦਾ ਸਾਲ ਨਹੀਂ ਤੇ ਬਾਰਿਸ਼ ਹੋ ਜਾਂਦੀ ਹੈ। ਇਸ ਕਰਕੇ ਸੰਗਤ ਦਾ ਪੈਸਾ ਜਿਹੜਾ ਨਾ ਖਰਾਬ ਹੋਵੇ, ਉਹ ਕਿਤੇ ਵੀ ਜ਼ਿਆਦਾ ਨਹੀਂ ਯੂਜ਼ ਕਰੀਦਾ, ਕਿਉਂਕਿ ਭਲਵਾਨ ਮਹਿੰਗੇ ਆ, ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਲੈ ਕੇ ਇੱਕ ਭਲਵਾਨ ਜਿਹੜਾ ਉਹ ਕਬੱਡੀ ਖੇਡਣ ਆਉਂਦਾ। ਇਸ ਕਰਕੇ ਸੰਗਤ ਦਾ ਜਿਹੜਾ ਪੈਸਾ ਵਾ ਉਹ ਠੀਕ ਤਰੀਕੇ ਨਾਲ ਲੱਗੇ। ਸੋ ਸਾਰੀ ਸੰਗਤ ਦਾ ਧੰਨਵਾਦ। ਹੁਣ ਬਹੁਤਾ ਚਿਰ ਨਾ ਮੈਂ ਗੱਲਾਂ ਬਾਤਾਂ ਕਰਾਂ, ਭਾਜੀ ਹਰਜੀਤ ਵੀ ਮੇਰੇ ਨਾਲ ਘੂਰੀਆਂ ਕੱਢਣ ਦੇ ਆ ਵੀ ਹੁਣ ਮੇਰਾ ਮੋਸ਼ਨ ਜਿਹਾ ਬਣਿਆ।